Mohali ਵਿੱਚ ਮੀਂਹ ਦੇ ਨਾਲ ਭਾਰੀ ਗੜੇਮਾਰੀ ਹੋਈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਵੀਡੀਓ ਦੇ ਵਿੱਚ ਬਰਫ਼ਬਾਰੀ ਪੈ ਰਹੀ ਹੈ। Mohali ਵਿੱਚ ਕਾਫੀ ਭਾਰੀ ਗੜੇਮਾਰੀ ਹੋ ਰਹੀ ਹੈ। ਤੁਸੀਂ ਦੇਖੋ ਵੀਡੀਓ ਵਿੱਚ ਕਿਸ ਤਰ੍ਹਾਂ Mohali ਵਿੱਚ ਗੜੇਮਾਰੀ ਹੋ ਰਹੀ ਹੈ। ਤੁਹਾਨੂੰ ਵੀਡੀਓ ਵਿੱਚ ਅੱਗੇ ਅਸੀਂ ਦਿਖਾਵਾਂਗੇ ਕਿ ਗੜੇਮਾਰੀ ਹੋਣ ਤੋਂ ਬਾਅਦ ਕਿਸ ਤਰ੍ਹਾਂ Mohali ਸ਼ਹਿਰ। ਦੇਖ ਲਓ ਜੀ, Mohali 'ਚ ਕੀ ਹਾਲ ਕਰਤਾ। ਗੜੇ ਦੇਖੋ ਕਿੰਨੇ ਪਏ ਨੇ, ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ। ਜਿਵੇਂ ਨਾਲ ਲੱਗਦਾ ਇਲਾਕਾ ਡੇਰਾਬੱਸੀ, ਖਰੜ, ਲਾਂਡਰਾਂ ਵੱਲ ਵੀ ਗੜੇਮਾਰੀ ਹੋਈ ਹੈ। ਤੁਸੀਂ ਦੇਖ ਲਓ ਦਰਸ਼ਕੋ ਕਿ ਕਿੰਨੀ ਭਾਰੀ ਤਾਦਾਦ ਵਿੱਚ ਗੜੇਮਾਰੀ ਹੋਈ ਹੈ। ਗੜੇਮਾਰੀ ਤੋਂ ਬਾਅਦ Mohali ਸ਼ਹਿਰ ਵਿੱਚ ਲੋਕ ਵਾਈਪਰਾਂ ਦੇ ਨਾਲ ਬਰਫ਼ ਇਕੱਠੀ ਕਰਦੇ ਹੋਏ ਦਿਖਾਈ ਦਿੱਤੇ। ਲੋਕਾਂ ਨੇ ਆਪਣੀਆਂ ਛੱਤਾਂ ਵਾਈਪਰਾਂ ਅਤੇ ਝਾੜੂਆਂ ਨਾਲ ਸਾਫ਼ ਕੀਤੀਆਂ। ਕਾਫੀ ਭਾਰੀ ਤਾਦਾਦ ਵਿੱਚ ਗੜੇਮਾਰੀ ਹੋਈ। ਤੁਸੀਂ Live ਤਸਵੀਰਾਂ ਦੇਖ ਸਕਦੇ ਹੋ ਕਿੰਨੀ ਬਰਫ਼ ਛੱਤਾਂ ਦੇ ਉੱਪਰ ਇਕੱਠੀ ਹੋ ਗਈ।